ਘੁੰਗਰੂ ਘਮਕਣ ਸ਼ਸਤਰ ਚਮਕਣ, ਫਨੀਅਰ ਫੁਕਾਰਨ ਧਰਮ ਤੁਝੇ। ਹੇ ਯੁੱਧ ਭੂਮੀ ਵਿੱਚ ਪੈਰਾਂ ਦੇ ਘੁੰਗਰੂ ਛਣਕਾਉਣ ਵਾਲੀ, ਸ਼ਸਤਰਾਂ ਨੂੰ ਚਮਕਾਉਣ ਵਾਲੀ, ਸੱਪਾਂ ਦੀ ਫੁੰਕਾਰ ਵਾਲੀ ਅਤੇ ਧਰਮ ਦੀ ਧੁਜਾ ਦੇ ਸਰੂਪ ਵਾਲੀ। ਅਸ ਟਾਟ ਪਰਹਾਸਨ ਸ੍ਰੇਸ਼ਟ ਨਿਵਾਸਨ, ਦੁਸ਼ਟ ਪਰਨਾਸਨ ਚੱਕਰ ਗਤੇ। ਠਾ ਠਾ ਕਰਕੇ ਹੱਸਣ ਵਾਲੀ, ਸ੍ਰਿਸ਼ਟੀ ਵਿੱਚ ਨਿਵਾਸ ਕਰਨ ਵਾਲੀ, ਦੁਸ਼ਟਾਂ ਦਾ ਨਾਸ਼ ਕਰਨ ਵਾਲੀ ਅਤੇ ਚੌਹਾਂ ਚੱਕਾਂ ਵਿੱਚ ਗਤੀਮਾਨ ਹੋਣ ਵਾਲੀ। ਕੇਸਰੀ ਪਰਵਾਹੇ ਸੁਧ ਸਨਾਹੇ, ਅਗਮ ਅਥਾਹੇ ਏਕ ਬ੍ਰਿਤੇ। ਸ਼ੇਰ ਉੱਤੇ ਸਵਾਰੀ ਕਰਨ ਵਾਲੀ, ਪੱਕੇ ਕਵਚ ਵਾਲੀ, ਅਗੰਮ ਅਤੇ ਅਗਾਧ ਸਰੂਪ ਵਾਲੀ, ਇੱਕੋ ਜਿਹੇ ਸੁਭਾਅ ਵਾਲੀ। ਜੈ ਜੈ ਹੋਸੀ ਮਹਿਕਾਸੁਰ ਮਰਦਨ, ਆਦਿ ਕੁਮਾਰ ਅਗਾਧ ਬ੍ਰਿਤੇ। ਮਹਿਕਾਸੁਰ ਦੈਂਤ ਨੂੰ ਮਾਰਨ ਵਾਲੀ, ਆਦਿ ਕੁਮਾਰੀ ਅਤੇ ਅਗਾਧ ਬਿਰਤੀ ਵਾਲੀ, ਤੇਰੀ ਜੈ ਜੈਕਾਰ ਹੋਵੇ। ਸੁਰ ਨਰ ਮੁਨ ਬੰਦਨ ਦੁਸ਼ਟ ਨਿਕੰਦਨ, ਭ੍ਰਿਸ਼ਟ ਬਿਨਾਸਨ ਮਿਰਤ ਮਥੇ। ਦੇਵਤਿਆਂ, ਮਨੁੱਖਾਂ ਅਤੇ ਮੁਨੀਆਂ ਤੋਂ ਬੰਦਨਾ ਕਰਵਾਉਣ ਵਾਲੀ, ਦੁਸ਼ਟਾਂ ਦਾ ਨਾਸ਼ ਕਰਨ ਵਾਲੀ, ਭ੍ਰਸ਼ਟ ਵਿਅਕਤੀਆਂ ਨੂੰ ਖਤਮ ਕਰਨ ਵਾਲੀ ਅਤੇ ਮੌਤ ਨੂੰ ਵੀ ਮਸਲ ਦੇਣ ਵਾਲੀ। ਕਾਵਰੂ ਕੁਮਾਰੇ ਅਧਮ ਉਧਾਰੇ, ਨਰਕ ਨਿਵਾਰੇ ਆਦ ਕਥੇ। ਹੇ ਕਾਵਰੂ ਦੀ ਕੁਮਾਰੀ ਕਾਮਖਿਆ ਦੇਵੀ, ਤੂੰ ਨੀਚਾਂ ਨੂੰ ਤਾਰਨ ਵਾਲੀ, ਨਰਕਾਂ ਤੋਂ ਬਚਾਉਣ ਵਾਲੀ, ਮੁੱਢ ਕਦੀਮ ਤੋਂ ਹੀ ਇਸੇ ਬਿਰਤੀ ਵਾਲੀ। ਕਿੰਕਣੀ ਪਰਸੋਹਣ ਸੁਰ ਨਰ ਮੋਹਣ, ਸਿੰਘਾਰੋਹਣ ਬਿਤਲ ਤਲੇ। ਲੱਕ ਨਾਲ ਘੁੰਗਰੂਆਂ ਵਾਲੀ ਤੜਾਗੀ ਬੰਨ੍ਹਣ ਵਾਲੀ, ਦੇਵਤਿਆਂ ਅਤੇ ਮਨੁੱਖਾਂ ਨੂੰ ਮੋਹਣ ਵਾਲੀ, ਸ਼ੇਰ ਦੀ ਸਵਾਰੀ ਕਰਨ ਵਾਲੀ ਅਤੇ ਬਿੱਤਲ ਦੂਜਾ ਪਾਤਾਲ ਤੱਕ ਵਿਚਰਨ ਵਾਲੀ। ਜੈ ਜੈ ਹੋਸੀ ਸਭ ਠੌਰ ਨਿਵਾਸਨ, ਬਾਏ ਪਤਾਲ ਆਕਾਸ ਅਨਲੇ। ਪੌਣ, ਪਾਤਾਲ, ਆਕਾਸ਼ ਅਤੇ ਅਗਨੀ ਵਿੱਚ ਸਭ ਥਾਂ ਨਿਵਾਸ ਕਰਨ ਵਾਲੀ, ਤੇਰੀ ਜੈ ਜੈਕਾਰ ਹੋਵੇ। ਸੰਕਟੀ ਨਿਵਾਰਨ ਅਧਮ ਉਧਾਰਨ, ਤੇਜ ਪਰਖਰਖਣ ਧੁੰਦ ਦਬੇ। ਹੇ ਦੁੱਖਾਂ ਨੂੰ ਦੂਰ ਕਰਨ ਵਾਲੀ, ਨੀਚਾਂ ਦਾ ਉਧਾਰ ਕਰਨ ਵਾਲੀ, ਅਤ ਅਧਿਕ ਤੇਜ ਵਾਲੀ, ਕ੍ਰੋਧੀ ਧੁੰਦ ਸੁਭਾਅ ਵਾਲੀ। ਦੁਖ ਦੋਖ ਦਹੰਤੀ ਜਵਾਲ ਜਯੰਤੀ, ਆਦ ਅਨਾਦ ਅਗਾਧ ਅਛੇ। ਦੁੱਖਾਂ ਦੋਖਾਂ ਨੂੰ ਸਾੜਨ ਵਾਲੀ, ਅਗਨੀ ਵਾਂਗ ਮਚਣ ਵਾਲੀ, ਆਦ ਅਨਾਦ ਕਾਲ ਤੋਂ ਅਗਾਧ ਅਤੇ ਅਛੇਦ ਕਹੀ ਜਾਣ ਵਾਲੀ। ਸੁੱਧਤਾ ਸਮਰਪਣ ਤਰਕ ਵਿਤਰਕਣ, ਤਪਤ ਪ੍ਰਤਾਪਣ ਜਪਤ ਜੀਵੇ।
ਸ਼ੁੱਧਤਾ ਅਰਪਣ ਕਰਨ ਵਾਲੀ, ਤਰਕਾਂ ਨੂੰ ਰੱਦ ਕਰਨ ਵਾਲੀ, ਤਪ ਦੇ ਤੇਜ ਵਾਲੀ, ਜਪਣ ਵਾਲਿਆਂ ਨੂੰ ਜਿਵਾਉਣ ਵਾਲੀ। ਜੈ ਜੈ ਹੋਸੀ ਸ਼ਸਤਰ ਪ੍ਰਖਰਖਣ, ਆਦ ਅਨੀਲ ਅਗਾਧ ਅਬੇ। ਸ਼ਸਤਰਾਂ ਨੂੰ ਚਲਾਉਣ ਵਾਲੀ ਅਤੇ ਆਦ ਅਨੀਲ ਗਿਣਤੀ ਤੋਂ ਪਰੇ ਅਗਾਧ ਅਤੇ ਅਭੈ ਸਰੂਪ ਵਾਲੀ, ਤੇਰੀ ਜੈ ਜੈਕਾਰ ਹੋਵੇ। ਚੰਚਲਾ ਚਖੰਗੀ ਅਲਕ ਭੁਚੰਗੀ, ਤੁੰਦ ਤੁਰਗਣ ਤਿੱਛ ਸਰੇ। ਚੰਚਲ ਨੈਣਾਂ ਅਤੇ ਅੰਗਾਂ ਵਾਲੀ, ਸੱਪਣੀਆਂ ਵਰਗੀਆਂ ਜ਼ੁਲਫਾਂ ਵਾਲੀ, ਫੁਰਤੀਲੇ ਘੋੜੇ ਵਾਂਗ ਤਿੱਖੀ ਅਤੇ ਤੇਜ਼ ਤੀਰਾਂ ਵਾਲੀ। ਕਰ ਕਸਾ ਕੁਠਾਰੇ ਨਰਕ ਨਿਵਾਰੇ, ਅਧਮ ਉਧਾਰੇ ਧੂਰ ਪੁਜੇ। ਤਿੱਖਾ ਕੁਹਾੜਾ ਧਾਰਨ ਕਰਨ ਵਾਲੀ, ਨਰਕਾਂ ਤੋਂ ਬਚਾਉਣ ਵਾਲੀ, ਪਾਪੀਆਂ ਨੂੰ ਤਾਰਨ ਵਾਲੀ ਅਤੇ ਲੰਬੀਆਂ ਬਾਹਾਂ ਵਾਲੀ। ਦਾਮਨੀ ਦਮੰਕੇ ਕੇਹਰ ਲੰਕੇ, ਆਦ ਅਤੰਕੇ ਕਰੂਰ ਕਥੇ। ਬਿਜਲੀ ਵਰਗੀ ਚਮਕ ਵਾਲੀ, ਸ਼ੇਰ ਵਰਗੇ ਪਤਲੇ ਲੱਕ ਵਾਲੀ, ਮੁੱਢ ਤੋਂ ਭਿਆਨਕ ਅਤੇ ਕਠੋਰ ਕਥਾ ਵਾਲੀ। ਜੈ ਜੈ ਹੋਸੀ ਰਕਤਾਸੁਰ ਖੰਡਨ, ਸੁੰਭ ਚਕਰਤਨ ਸੁੰਭ ਮਥੇ। ਰਕਤ ਬੀਜ ਦਾ ਨਾਸ਼ ਕਰਨ ਵਾਲੀ, ਸ਼ੁੰਭ ਨੂੰ ਚੀਰਨ ਵਾਲੀ, ਨਿਸ਼ੁੰਭ ਨੂੰ ਮਿੱਧਣ ਵਾਲੀ, ਤੇਰੀ ਜੈ ਜੈਕਾਰ ਹੋਵੇ। ਬਾਰਜ ਬਿਲੋਚਨ ਬਿਰਤਨ ਬਿਮੋਚਨ, ਸੋਚ ਵਿਸੋਚਨ ਕੌਚ ਕਸੇ। ਹੇ ਕਮਲ ਵਰਗੀਆਂ ਅੱਖਾਂ ਵਾਲੀ, ਸੋਗ ਅਤੇ ਉਦਾਸੀ ਨੂੰ ਮਿਟਾਉਣ ਵਾਲੀ, ਫਿਕਰਾਂ ਨੂੰ ਖਤਮ ਕਰਨ ਵਾਲੀ ਅਤੇ ਸਰੀਰ ਉੱਤੇ ਕਵਚ ਕੱਸਣ ਵਾਲੀ। ਦਾਮਨੀ ਪਰਹਾਸੇ ਸੁਖ ਸਰ ਨਾਸੇ, ਸੁਬ੍ਰਿਤ ਸੁਬਾਸੇ ਦੁਸ਼ਟ ਗਰਸੇ। ਬਿਜਲੀ ਵਾਂਗ ਹੱਸਣ ਵਾਲੀ, ਤੋਤੇ ਵਰਗੇ ਨੱਕ ਵਾਲੀ, ਸੁਵ੍ਰਿਤੀਆਂ ਨੂੰ ਸੰਪੁਸ਼ਟ ਕਰਨ ਵਾਲੀ ਅਤੇ ਦੁਸ਼ਟਾਂ ਨੂੰ ਗ੍ਰਸਣ ਵਾਲੀ। ਚੰਚਲਾ ਪ੍ਰਿਯੰਗੀ ਵੇਦ ਪ੍ਰਸੰਗੀ, ਤੇਜ ਤੁਰੰਗੀ ਖੰਡ ਅਸੁਰੰ। ਬਿਜਲੀ ਵਰਗੇ ਸੁੰਦਰ ਸਰੀਰ ਵਾਲੀ, ਵੇਦ ਦੇ ਪ੍ਰਸੰਗ ਵਾਲੀ, ਤੇਜ ਘੋੜੀ ਦੀ ਚਾਲ ਵਾਲੀ, ਦੈਂਤਾਂ ਦਾ ਖੰਡਨ ਕਰਨ ਵਾਲੀ। ਜੈ ਜੈ ਹੋਸੀ ਮਹਿਕਾਸੁਰ ਮਰਦਨ, ਆਦ ਅਨਾਦ ਅਗਾਧ ਉਰਦੰ। ਮਹਿਕਾਸੁਰ ਨੂੰ ਮਾਰਨ ਵਾਲੀ ਅਤੇ ਆਦ ਅਨਾਦ ਅਗਾਧ ਉੱਪਰ ਨੂੰ ਉੱਠਣ ਵਾਲੀ, ਤੇਰੀ ਜੈ ਜੈਕਾਰ ਹੋਵੇ। ਘੰਟਕਾ ਬਿਰਾਜੈ ਰੁਣ ਝੁਣ ਬਾਜੈ, ਭ੍ਰਮ ਭੈ ਭਾਜੈ ਸੁਨਤ ਸੁਰੰ। ਜਿਸ ਦੇ ਲੱਕ ਨਾਲ ਬੰਨੀਆਂ ਕਿਣਕੀਆਂ ਜੋ ਇੱਕ ਸਮਾਨ ਵੱਜਦੀਆਂ ਹਨ, ਜਿਨ੍ਹਾਂ ਦੇ ਸੁਰ ਨੂੰ ਸੁਣ ਕੇ ਭਰਮ ਅਤੇ ਭੈ ਭੱਜ ਜਾਂਦੇ ਹਨ। ਕੋਕਲ ਸੁਨ ਲਾਜੈ ਕਿਲਬਿਖ ਭਾਜੈ, ਸੁਖ ਉਪਰਾਜੈ ਮਦ ਉਰੰ। ਉਸ ਆਵਾਜ਼ ਨੂੰ ਸੁਣ ਕੇ ਕੋਇਲ ਵੀ ਸ਼ਰਮਾਉਂਦੀ ਹੈ, ਪਾਪ ਦੂਰ ਹੋ ਜਾਂਦੇ ਹਨ, ਹਿਰਦੇ ਵਿੱਚ ਸੁੱਖ ਸ਼ਾਂਤੀ ਪੈਦਾ ਹੁੰਦੀ ਹੈ।
ਦੁਰਜਨ ਦਲ ਦਜੈ ਮਨ ਤਨ ਰਿਜੈ, ਸਭੈ ਨਾ ਭਜੈ ਹੋਰ ਰਣੰ। ਹੇ ਦੁਰਜਨਾਂ ਦੀ ਫੌਜ ਨੂੰ ਮਾਰਨ ਵਾਲੀ, ਤਨ ਮਨ ਵਿੱਚ ਰੀਝਣ ਵਾਲੀ ਅਤੇ ਭੈ ਨਾਲ ਯੁੱਧ ਭੂਮੀ ਤੋਂ ਨਾ ਭੱਜਣ ਵਾਲੀ। ਜੈ ਜੈ ਹੋਸੀ ਮਹਿਕਾਸੁਰ ਮਰਦਨ ਚੰਡ ਚਕਰਤਨ ਆਦ ਗੁਰੰ। ਮਹਿਕਾਸੁਰ ਨੂੰ ਮਾਰਨ ਵਾਲੀ, ਚੰਡ ਰਾਖਸ਼ ਨੂੰ ਚੀਰਨ ਵਾਲੀ, ਆਦਿ ਕਾਲ ਤੋਂ ਪੂਜੀ ਜਾਣ ਵਾਲੀ ਤੇਰੀ ਜੈ ਜੈਕਾਰ ਹੋਵੇ। ਚਾਚਰੀ ਪਰਯੋਧਨ ਦੁਸ਼ਟ ਵਿਰੋਧਨ, ਰੋਸ ਅਰੋਧਨ ਕਰੂਰ ਬਿਰਤੇ। ਹੇ ਚੰਗੇ ਸ਼ਸਤਰਾਂ ਵਾਲੀ, ਦੁਸ਼ਟਾਂ ਦਾ ਵਿਰੋਧ ਕਰਨ ਵਾਲੀ, ਰੋਹ ਨਾਲ ਵੈਰੀਆਂ ਨੂੰ ਰੋਕਣ ਵਾਲੀ, ਕਠੋਰ ਸੁਭਾਅ ਵਾਲੀ। ਤੁਮਰਾਸ਼ ਬਿੰਦੂਸਨ ਪਰਲੈ ਪਰਜੁਨਸਨ, ਜਗ ਵਿਧੁੰਸਨ ਸੁਧ ਮਤੇ। ਧੂਮਰ ਨੈਣ ਰਾਕਸ਼ ਦਾ ਨਾਸ਼ ਕਰਨ ਵਾਲੀ, ਪਰਲੋ ਪੈਦਾ ਕਰਨ ਵਾਲੀ, ਪਰਲੋ ਮਚਾਉਣ ਵਾਲੀ, ਜਗਤ ਦਾ ਵਿਨਾਸ਼ ਕਰਨ ਵਾਲੀ, ਸ਼ੁੱਧ ਮਤ ਵਾਲੀ। ਜਾਲਪਾ ਜਯੰਤੀ ਸਤਰ ਮਥੰਤੀ, ਦੁਸ਼ਟ ਪ੍ਰਦਾਹਨ ਗਾੜ ਮਤੇ। ਜਾਲਪਾ ਪਰਬਤ ਨੂੰ ਜਿੱਤਣ ਵਾਲੀ, ਭਾਵ ਜਾਲਪਾ ਦੇਵੀ, ਵੈਰੀਆਂ ਨੂੰ ਬਰਬਾਦ ਕਰਨ ਵਾਲੀ, ਦੁਸ਼ਟਾਂ ਨੂੰ ਸਾੜਨ ਵਾਲੀ ਅਤੇ ਅਤ ਅਧਿਕ ਮਸਤੀ ਵਾਲੀ। ਜੈ ਜੈ ਹੋਸੀ ਮਹਿਕਾਸੁਰ ਮਰਦਨ ਆਦ ਜੁਗਾਦ ਅਗਾਧ ਗਤੇ। ਮਹਿਕਾਸੁਰ ਨੂੰ ਮਾਰਨ ਵਾਲੀ, ਆਦ ਜੁਗਾਦ ਤੋਂ ਅਗਾਧ ਗਤੀ ਵਾਲੀ, ਤੇਰੀ ਜੈ ਜੈਕਾਰ ਹੋਵੇ। ਖੱਤਰੀਆਨ ਖਤੰਡੀ ਅਭੈ ਅਭੰਡੀ, ਆਦ ਅਨੰਗੀ ਅਗਾਧ ਗਤੇ। ਹੇ ਛਤਰੀਆਂ ਵਰਗੇ ਬਾਣਾਂ ਵਾਲੀ, ਭੈ ਨੂੰ ਨਾ ਮੰਨਣ ਵਾਲੀ, ਨਸ਼ਟ ਨਾ ਹੋਣ ਵਾਲੀ, ਮੁੱਢ ਤੋਂ ਹੀ ਸਰੀਰ ਰਹਿਤ ਰੂਪ ਵਾਲੀ ਅਤੇ ਅਗਾਧ ਚਾਲ ਢਾਲ ਵਾਲੀ। ਬਿੜਲਾਛ ਬਿਹੰਡਣ ਚੱਛਰ ਦੰਡਣ, ਤੇਜ ਪ੍ਰਚੰਡਣ ਆਦ ਬ੍ਰਿਤੇ। ਬਿੜਲਾਸ਼ ਦੈਂਤ ਨੂੰ ਮਾਰਨ ਵਾਲੀ, ਚਿੱਛਰ ਰਾਕਸ਼ ਨੂੰ ਦੰਡ ਦੇਣ ਵਾਲੀ, ਪ੍ਰਚੰਡ ਤੇਜ ਵਾਲੀ, ਸ਼ੁਰੂ ਤੋਂ ਹੀ ਅਜਿਹੀ ਬਿਰਤੀ ਵਾਲੀ। ਸੁਰ ਨਰ ਪ੍ਰਤਪਾਰਨ ਪਤਿਤ ਉਧਾਰਨ, ਦੁਸ਼ਟ ਨਿਵਾਰਨ ਦੋਖ ਹਰੇ। ਦੇਵਤਿਆਂ ਅਤੇ ਮਨੁੱਖਾਂ ਨੂੰ ਪਾਲਣ ਵਾਲੀ, ਪਤਿਤਾਂ ਦਾ ਉਧਾਰ ਕਰਨ ਵਾਲੀ, ਦੁਸ਼ਟਾਂ ਨੂੰ ਖਤਮ ਕਰਨ ਵਾਲੀ ਅਤੇ ਦੋਖਾਂ ਨੂੰ ਹਰਨ ਵਾਲੀ। ਜੈ ਜੈ ਹੋਸੀ ਮਹਿਕਾਸੁਰ ਮਰਦਨ ਵਿਸਵ ਵਿਦੂਸਣ ਸ੍ਰੇਸ਼ਟ ਕਰੇ। ਮਹਿਕਾਸੁਰ ਨੂੰ ਮਾਰਨ ਵਾਲੀ, ਵਿਸ਼ਵ ਨੂੰ ਨਸ਼ਟ ਕਰਨ ਵਾਲੀ ਅਤੇ ਸ੍ਰਿਸ਼ਟੀ ਦੀ ਸਿਰਜਣਾ ਕਰਨ ਵਾਲੀ, ਤੇਰੀ ਜੈ ਜੈਕਾਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।